ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਕਿਉਂਕਿ ਉਹ ਜਿਹੜੇ ਲੋਕ ਅੱਜ ਵੀ ਜਾਤ ਦੇ ਹੰਕਾਰੀ ਨੇ, ਜਾਤ ਅਭਿਮਾਨੀ ਨੇ, ਕੁਝ ਲੋਕ ਐਸੇ ਨੇ ਪੰਜਾਬ ਦੇ ਵਿੱਚ ਹੈ ਨੇ ਜਿਹੜੇ, ਮੈਂ ਇਹਨਾਂ ਲੋਕਾਂ ਨੂੰ ਦੱਸ ਦੇਣੀ ਚਾਹੁੰਦਾ ਹਾਂ, ਇੱਕ ਗੱਲ ਯਾਦ ਰੱਖਿਓ, ਅਸੀਂ ਹੁਣ ਨਾ ਤਾਂ ਅੱਜ ਤੋਂ 600 ਸਾਲ ਵਾਲੇ ਪੁਰਾਣੇ ਕਾਨੂੰਨ ਆ ਤੇ ਨਾ ਅਸੀਂ ਉਹ ਇਨਸਾਨ ਆ। ਹੁਣ ਅਸੀਂ, ਯਾਦ ਰੱਖਿਓ, ਸਾਨੂੰ ਪਤਾ ਆ ਖੱਲ ਕਿੱਦਾਂ ਲਾਹੁਣੀ ਅਸੀਂ। ਅਸੀਂ ਹੁਣ ਵਾਲ ਦੀ ਖੱਲ ਲਾਹੁਣ ਵਾਲੇ ਕੌਣ ਆ? ਅਸੀਂ ਸ਼ੂਦਰ ਆ, ਜਿਹੜਾ ਗੁਰੂ ਨਾਨਕ ਸਾਹਿਬ ਨੇ ਲਿਖਿਆ ਹੋਇਆ ਆ। ਸਾਨੂੰ ਬੇਵਕੂਫ ਨਾ ਸਮਝੋ। ਤੁਹਾਡੇ ਵਰਗੇ ਲੋਕ ਟਕੇ ਟਕੇ ਤੇ ਵਿਕਣ ਵਾਲੇ ਲੋਕ ਆ ਤੁਸੀਂ। ਕਿਰਤੀਆਂ ਨਾਲ ਪੰਗਾ ਨਾ ਲਓ, ਹੱਡ ਤੋੜਵੀਂ ਮਿਹਨਤ ਕਰਦੇ ਆ, ਤੇ ਯਾਦ ਰੱਖ ਲਿਓ।